ਸਤਿ ਸ੍ਰੀ ਅਕਾਲ ਜੀ। ਉਮੀਦ ਆ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਹੋਵੋਗੇ। ਦੁਨੀਆ 'ਤੇ ਜਦੋਂ ਤੋਂ ਇਨਸਾਨ ਨੇ ਕਬੀਲਿਆਂ ਵਿੱਚ ਰਹਿਣਾ ਸ਼ੁਰੂ ਕੀਤਾ ਤਾਂ ਉਹਨਾਂ ਨੇ ਆਪਣੀ ਰੱਖਿਆ ਦੇ ਲਈ ਹਥਿਆਰ ਰੱਖਣੇ ਸ਼ੁਰੂ ਕੀਤੇ। ਸਭ ਤੋਂ ਪਹਿਲਾਂ ਪੱਥਰ ਦੇ ਹਥਿਆਰ ਵਰਤੇ ਗਏ, ਉਦੋਂ ਬਾਅਦ ਤਾਂਬੇ ਦੇ ਹਥਿਆਰ, ਹੌਲੀ ਹੌਲੀ ਜਦੋਂ ਤਕਨੀਕ 'ਤੇ ਖੋਜ ਹੁੰਦੀ ਗਈ, ਲੋਹੇ ਦੀਆਂ ਤਲਵਾਰਾਂ, ਜਾਣੀ ਹੌਲੀ ਹੌਲੀ ਮਨੁੱਖ ਅਪਡੇਟ ਕਰਦਾ ਗਿਆ ਹਥਿਆਰਾਂ ਵਿੱਚ। ਤਲਵਾਰਾਂ ਤੋਂ ਬਾਅਦ ਬਰੂਦ ਦੀ ਖੋਜ ਹੋਈ, ਬਰੂਦ ਤੋਂ ਬਾਅਦ ਹੌਲੀ ਹੌਲੀ ਜਹਾਜ਼, ਜਹਾਜ਼ਾਂ ਨਾਲ ਲੜਾਈ, ਉਸ ਤੋਂ ਬਾਅਦ ਮਿਜ਼ਾਈਲ ਸਿਸਟਮ, ਇਹ ਸਭ ਤਰੀਕੇ ਇਨਸਾਨ ਨੇ ਵਰਤੇ। ਅੱਜ ਕੱਲ੍ਹ ਰਸ਼ੀਆ ਯੂਕਰੇਨ ਵਿੱਚ ਲੜਾਈ ਚੱਲ ਰਹੀ ਹੈ ਅਤੇ ਇੱਕ ਨਵੀਂ ਟੈਕਨੋਲੋਜੀ ਉੱਭਰ ਕੇ ਆਈ, ਉਹ ਸੀ ਡਰੋਨ। ਡਰੋਨ ਦੀ ਟੈਕਨੋਲੋਜੀ, ਡਰੋਨ ਦੇ ਨਾਲ ਅਟੈਕ ਕਰਨਾ, ਕਿਉਂਕਿ ਛੋਟੇ ਛੋਟੇ ਜਿਹੜੇ ਡਰੋਨ ਨੇ ਉਹ ਨੀਵੇਂ ਉੱਡਦੇ ਨੇ, ਰਡਾਰ ਵਿੱਚ ਨਹੀਂ ਆਉਂਦੇ, ਇਸ ਕਾਰਨ ਉਹ ਬਹੁਤ ਜ਼ਿਆਦਾ ਨੁਕਸਾਨ ਕਰਦੇ ਨੇ, ਪਰ ਇੱਕ ਪੱਧਰ ਉੱਤੇ ਚੱਲਦੇ ਆ। ਇਜ਼ਰਾਈਲ ਨੇ ਇਹਨਾਂ ਸਾਰਿਆਂ ਤੋਂ ਅੱਗੇ ਲੰਘ ਕੇ ਐਸੀ ਟੈਕਨੋਲੋਜੀ ਲੱਭੀ ਜਿਸ ਨਾਲ ਉਹ ਕਿਸੇ ਵੀ ਆਦਮੀ ਨੂੰ ਟਰੈਕ ਕਰ ਸਕਦਾ। ਆਪਣੇ ਇੰਡੀਆ ਨੇ ਵੀ ਉਹਨਾਂ ਤੋਂ ਪੈਗਾਸਸ ਨਾਂ ਦੀ ਟੈਕਨੋਲੋਜੀ ਲਈ, ਜੋ ਟਰੈਕ ਕਰ ਸਕਦੀ ਹੈ ਕਿਸੇ ਵੀ ਫੋਨ ਨੂੰ, ਕਿਸੇ ਦੀ ਵੀ ਗੱਲ ਸੁਣ ਸਕਦੀ ਆ, ਚਾਹੇ ਉਹ ਕਿੰਨਾ ਵੀ ਇਨਕ੍ਰਿਪਟਡ ਕਿਉਂ ਨਾ ਹੋਵੇ। ਪਰ ਜਿਵੇਂ ਜਿਵੇਂ ਇਹ ਚੀਜ਼ਾਂ ਵਿੱਚ ਟੈਕਨੋਲੋਜੀ ਵਧੀ, ਉਵੇਂ ਉਵੇਂ ਜਿਨ੍ਹਾਂ ਕੋਲ ਟੈਕਨੋਲੋਜੀ ਘੱਟ ਸੀ ਉਨੇ ਨੇ ਇਹ ਤੋਂ ਬਚਣ ਦੇ ਹੱਲ ਵੀ ਲੱਭੇ। ਇਜ਼ਰਾਈਲ ਦੀ ਲੜਾਈ ਚੱਲ ਰਹੀ ਸੀ ਹਮਾਸ ਦੇ ਨਾਲ, ਉਸ ਤੋਂ ਬਾਅਦ ਹੁਣ ਇਰਾਨ ਦੇ ਨਾਲ ਉਹਨਾਂ ਦਾ ਪੰਗਾ ਪਿਆ ਅਤੇ ਲੇਟੈਸਟ ਉਹਨਾਂ ਨੇ ਹਿਜ਼ਬੁੱਲਾ ਲਬਨਾਨ ਦੇ ਉੱਤੇ ਵੀ ਅਟੈਕ ਕੀਤੇ। ਸੋ ਦੋਸਤੋ, ਜਿਹੜੇ ਲਬਨਾਨ ਦੇ ਅਫਸਰ ਸੀ ਫੌਜ ਦੇ, ਉਹਨਾਂ ਨੂੰ ਪਤਾ ਸੀ ਵੀ ਸਾਨੂੰ ਇਜ਼ਰਾਈਲ ਆ ਜਿਹੜਾ ਉਹ ਟਰੇਸ ਕਰ ਸਕਦਾ ਫੋਨਾਂ ਤੋਂ ਜਾਂ ਕਿਸੇ ਹੋਰ ਵੀ ਇਲੈਕਟ੍ਰੋਨਿਕ ਡਿਵਾਈਸ, ਸੈਟਲਾਈਟ ਦੇ ਨਾਲ। ਤਾਂ ਉਹਨਾਂ ਨੇ ਇਹਦਾ ਇੱਕ ਹੱਲ ਲੱਭਿਆ। ਉਹ ਹੱਲ ਸੀਗਾ ਪੇਜਰ। ਪੇਜਰ ਅੱਜ ਤੋਂ 20-22 ਸਾਲ ਪਹਿਲਾਂ ਦੀ ਟੈਕਨੋਲੋਜੀ ਆ। ਇੱਕ ਛੋਟੀ ਜਿਹੀ ਡੱਬੀ ਹੁੰਦੀ ਆ, ਉਹਦੇ ਉੱਪਰ ਮੈਸੇਜ ਆਉਂਦਾ ਅਤੇ ਮੈਸੇਜ ਭੇਜਿਆ ਜਾ ਸਕਦਾ। ਇੰਨੀ ਪੁਰਾਣੀ ਟੈਕਨੋਲੋਜੀ ਹੋਣ ਦੇ ਕਾਰਨ ਉਹਨੂੰ ਟਰੇਸ ਨਹੀਂ ਕੀਤਾ ਜਾ ਸਕਦਾ, ਦੁਨੀਆ ਦੇ ਵਿੱਚ ਕੋਈ ਵੀ ਨਹੀਂ ਕਰ ਸਕਦਾ। ਇਜ਼ਰਾਈਲ ਕੀ, ਅਮਰੀਕਾ ਤੱਕ, ਰੂਸ ਤੱਕ ਵੀ ਨਹੀਂ ਕਰ ਸਕਦੇ। ਤਾਂ ਇਜ਼ਰਾਈਲ ਨੇ ਕੁਝ ਦਿਨ ਪਹਿਲਾਂ ਹਿਜ਼ਬੁੱਲਾ ਦੇ ਜਿਹੜੇ ਫੌਜੀ ਕਮਾਂਡਰ ਜਾਂ ਵਿੱਚ ਕੁਝ ਲੀਡਰ ਵੀ ਸੀ ਅਤੇ ਫੌਜੀ ਸੀ, ਉਹਨਾਂ 'ਤੇ ਅਟੈਕ ਕੀਤਾ। ਅਟੈਕ ਇਸ ਤਰ੍ਹਾਂ ਦਾ ਕੀਤਾ ਵੀ ਪਹਿਲਾਂ ਤਾਂ ਦੁਨੀਆ ਨੂੰ ਸਮਝ ਹੀ ਨਹੀਂ ਲੱਗੀ ਵੀ ਇਹ ਅਟੈਕ ਕਿਸ ਤਰ੍ਹਾਂ ਹੋਇਆ। ਕਿਸੇ ਨੇ ਕਿਹਾ ਵੀ ਇਹਨਾਂ ਨੇ ਪਹਿਲਾਂ ਹੀ ਪੇਜਰ ਜਿਹੜੇ ਸੀ, ਇਹਨਾਂ ਦੇ ਵਿੱਚ ਬਰੂਦ ਭਰਿਆ ਹੋਇਆ ਸੀ, ਜਾਂ ਜਿੱਥੋਂ ਇਹਨਾਂ ਨੇ ਖਰੀਦੇ ਸੀ ਉੱਥੋਂ ਕੰਪਨੀ ਨੇ ਵਿੱਚ ਬਰੂਦ ਭਰਿਆ ਹੋਇਆ ਸੀ, ਵੀ ਜਿਹਦੇ ਨਾਲ ਇਜ਼ਰਾਈਲ ਨੇ ਜਦੋਂ 3000 ਜਿਹੜੇ ਪੇਜਰ ਸੀ ਉਹ ਬਲਾਸਟ ਕੀਤੇ ਤਾਂ 3000 ਜਿਹੜੇ ਲੋਕ ਸੀ ਉਹ ਜ਼ਖਮੀ ਹੋਏ। ਜ਼ਖਮੀ ਵੀ ਜੇ ਕਿਸੇ ਦੀ ਜੇਬ ਦੇ ਵਿੱਚ ਸੀ ਜਾਂ ਹੱਥ ਵਿੱਚ ਸੀ, ਉਹ ਸਭ ਉਹਨਾਂ ਨੂੰ ਜ਼ਖਮੀ ਬਹੁਤ ਜ਼ਿਆਦਾ ਕਰ ਦਿੱਤਾ। ਇਹਦੇ ਬਾਰੇ ਆਪਾਂ 2 ਦਿਨ ਪਹਿਲਾਂ ਵੀਡੀਓ ਪਾਈ ਸੀ, ਇਹਦੇ ਬਾਰੇ ਸਾਰੀ ਜਾਣਕਾਰੀ ਤੁਸੀਂ ਉਹ 'ਚ ਲੈ ਸਕਦੇ ਆ। ਹੁਣ ਚੱਲਦੇ ਹਾਂ ਇੱਕ ਸਟੈਪ ਅੱਗੇ। ਜਦੋਂ ਜਿਹੜੇ ਲੋਕ ਮਾਰੇ ਗਏ ਸੀ ਇਹ ਪੇਜਰ ਦੇ ਬਲਾਸਟ ਹੋਣ ਤੋਂ ਬਾਅਦ, ਉਹਨਾਂ ਦਾ ਜਦੋਂ ਜਨਾਜ਼ਾ ਨਿਕਲਿਆ ਦਫਨਾਉਣ ਲਈ, ਤਾਂ ਜਿਹੜੀ ਉੱਥੇ ਪੁਲਿਸ ਸੀ, ਫੌਜ ਸੀ, ਉਹਨਾਂ ਕੋਲੇ ਵੋਕੀ ਟੋਕੀ ਹੁੰਦੇ ਨੇ, ਵਾਇਰਲੈਸ ਕਹਿ ਦਿੰਦੇ ਆਪਾਂ, ਜੋ ਆਪਣੀ ਪੁਲਿਸ ਕੋਲੇ ਵੀ ਹੁੰਦੀ ਆ। ਤਾਂ ਜਨਾਜ਼ੇ ਦੇ ਸਮੇਂ ਜਿਹੜੇ ਵੋਕੀ ਟੋਕੀ ਸੀ ਉਹ ਵੀ ਬਲਾਸਟ ਹੋਣ ਲੱਗ, ਵੋਕੀ ਟੋਕੀ ਬਲਾਸਟ ਹੋਏ। ਉਸ ਤੋਂ ਬਾਅਦ ਕਈ ਕਾਰ ਸੀ, ਉਹਨਾਂ ਦੀਆਂ ਬੈਟਰੀਆਂ ਬਲਾਸਟ ਹੋ ਗਈਆਂ, ਕਾਰਾਂ ਨੂੰ ਅੱਗ ਲੱਗ ਗਈ, ਬਹੁਤ ਲੋਕਾਂ ਦੀ ਮੌਤ ਹੋਈ। ਉਸ ਤੋਂ ਬਿਨਾਂ ਜਿਹੜੇ ਸੋਲਰ ਪੈਨਲ ਹੁੰਦੇ ਨੇ, ਉਹਨਾਂ ਦੀਆਂ ਬੈਟਰੀਆਂ ਬਲਾਸਟ ਕਰ ਗਈਆਂ। ਹੋਰ ਵੀ ਕਈ ਇਲੈਕਟ੍ਰੋਨਿਕ ਚੀਜ਼ਾਂ ਉਹ ਬਲਾਸਟ ਕਰ ਗਈਆਂ ਅਤੇ ਕਈ ਲੋਕਾਂ ਦੀ ਉਹਦੇ ਵਿੱਚ ਮੌਤ ਹੋਈ। ਹੁਣ ਇਹ ਜਿਹੜੀਆਂ ਚੀਜ਼ਾਂ ਬਲਾਸਟ ਹੋਈਆਂ ਨੇ, ਇਹਨਾਂ ਦਾ ਕੋਈ ਵੀ ਇੰਟਰਨੈਟ ਕਨੈਕਸ਼ਨ ਨਹੀਂ ਸੀ। ਨੈਟ ਕਨੈਕਸ਼ਨ ਹੋਵੇ ਤਾਂ ਆਪਾਂ ਮੰਨ ਸਕਦੇ ਹਾਂ ਵੀ ਇਹਨੂੰ ਹੈਕ ਕਰਕੇ ਬਲਾਸਟ ਕਰ ਦਿੱਤਾ। ਇਹ ਵੱਡੇ ਵੱਡੇ ਜਿਹੜੇ ਇਲੈਕਟ੍ਰੋਨਿਕ ਚੀਜ਼ਾਂ ਦੇ ਮਾਹਰ ਨੇ, ਉਹਨਾਂ ਦੇ ਵੀ ਇਹ ਗੱਲ ਸਮਝ ਤੋਂ ਬਾਹਰ ਆ, ਕਿਉਂ ਜਿਹੜੀਆਂ ਚੀਜ਼ਾਂ ਉੱਥੋਂ ਬਲਾਸਟ ਹੋਣ ਤੋਂ ਬਾਅਦ ਪੇਜਰ ਜਾਂ ਹੋਰ ਚੀਜ਼ਾਂ ਦੀ ਜਦੋਂ ਉਹਨਾਂ ਨੇ ਪੜਤਾਲ ਕੀਤੀ, ਉਹਨਾਂ ਦੇ ਵਿੱਚੋਂ ਕੋਈ ਬਰੂਦ ਬਰਾਦ ਨਹੀਂ ਨਿਕਲਿਆ। ਜਿਹੜੀ ਉਹਨਾਂ ਦੀ ਬੈਟਰੀ ਸੀ ਉਹਨੇ ਹੀ ਬਲਾਸਟ ਕੀਤਾ, ਹੋਰ ਉਹਨਾਂ ਦੇ ਵਿੱਚ ਕੋਈ ਅੱਡ ਤੋਂ ਚੀਜ਼ ਨਹੀਂ ਪਾਈ ਸੀ। ਇਸੇ ਤਰ੍ਹਾਂ ਹੀ ਬੈਟਰੀਆਂ ਕਾਰ ਦੀਆਂ ਨੇ ਵੀ ਬਲਾਸਟ ਕੀਤਾ, ਜਿਨ੍ਹਾਂ ਦਾ ਕੋਈ ਇੰਟਰਨੈਟ ਨਾਲ ਕੋਈ ਵੀ ਲੈਣਾ ਦੇਣਾ ਨਹੀਂ। ਚੀਜ਼ਾਂ ਜਿਹੜੀਆਂ ਇਹ ਬਲਾਸਟ ਹੋਈਆਂ, ਕਈ ਤਾਂ 10-10 ਸਾਲ ਪੁਰਾਣੀਆਂ ਚੀਜ਼ਾਂ ਜਿਹੜੀਆਂ ਖਰੀਦੀਆਂ ਹੋਈਆਂ ਸੀ ਉਹ ਬਲਾਸਟ ਹੋਈਆਂ। ਤਾਂ ਇਹ ਤਾਂ ਗੱਲ ਵਿੱਚੋਂ ਬਿਲਕੁਲ ਹੀ ਨਿਕਲ ਜਾਂਦੀ ਹੈ ਵੀ ਹਾਂ ਵੀ ਇਹਨਾਂ ਨੇ ਪਹਿਲਾਂ ਵਿੱਚ ਕੋਈ RDX ਵੀ ਕੋਈ ਬਰੂਦ ਪਾਤਾ ਵੀ ਜਿਹਦੇ ਨਾਲ ਬਲਾਸਟ ਹੋ ਗਈਆਂ। ਲਬਨਾਨ ਦੇ ਵਿੱਚ ਇੰਨਾ ਦਹਿਸ਼ਤ ਦਾ ਮਾਹੌਲ ਆ ਵੀ ਲੋਕ ਇਲੈਕਟ੍ਰੋਨਿਕ ਚੀਜ਼ਾਂ ਦੇ ਨੇੜੇ ਨਹੀਂ ਜਾ ਰਹੇ, ਖਾਸ ਕਰਕੇ ਜਿਹੜੇ ਫੌਜ 'ਚ ਨੇ ਜਾਂ ਉਹਨਾਂ ਦੇ ਲੀਡਰ ਨੇ, ਉਹ ਹਰੇਕ ਬਿਜਲੀ ਦੀ ਚੀਜ਼ ਤੋਂ ਡਰਨ ਲਾਤੇ ਇਜ਼ਰਾਈਲ ਨੇ ਵੀ ਕਿਤੇ ਇਹ ਵੀ ਨਾ ਬਲਾਸਟ ਹੋ ਜਾਏ, ਕਿਤੇ ਇਹ ਵੀ ਨਾ ਬਲਾਸਟ ਹੋ ਜਾਏ। ਸੀਰੀਆ ਦੇ ਵਿੱਚ ਜਿਹੜੇ ਇਹਨਾਂ ਦੇ ਹਾਮੀ ਸੀ, ਉੱਥੇ ਵੀ ਕੁਝ ਕੁਝ ਅਟੈਕ ਹੋਏ ਆ, ਤਾਂ ਉਹਨਾਂ ਨੇ ਵੀ ਜਿਹੜੀ ਆਪਦੇ ਇਲੈਕਟ੍ਰੋਨਿਕ ਚੀਜ਼ਾਂ ਸੀ ਉਹਨਾਂ ਤੋਂ ਦੂਰ ਰਹਿਣ ਵਾਸਤੇ ਆਪਦੀ ਫੌਜ ਨੂੰ ਕਿਹਾ ਹੋਇਆ। ਤਾਂ ਇਹ ਸਭ ਪਤਾ ਕਲੀਅਰ ਕਿਵੇਂ ਹੋਇਆ? ਇਜ਼ਰਾਈਲ ਦੇ ਜਿਹੜੇ ਡਿਫੈਂਸ ਮਿਨਿਸਟਰ ਨੇ, ਉਹਨਾਂ ਨੇ ਆਪਣਾ ਬਿਆਨ ਦਿੱਤਾ ਕਿ ਇਜ਼ਰਾਈਲ ਦੁਸ਼ਮਣਾਂ ਨੂੰ ਦੱਸਣਾ ਚਾਹੁੰਦਾ ਹੈ ਵੀ ਅਸੀਂ ਤੁਹਾਡੇ ਦੇਸ਼ ਵਿੱਚ ਬਿਨਾਂ ਵੜੇ, ਬਿਨਾਂ ਫੌਜ ਭੇਜੇ, ਬਿਨਾਂ ਜਹਾਜ਼ ਭੇਜੇ ਵੀ ਤੁਹਾਨੂੰ ਅਸੀਂ ਮਾਰ ਸਕਦੇ। ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਇੱਕ ਲਾਸਟ ਦੇ ਵਿੱਚ ਗੱਲ ਕਹੀ, ਉਹ ਬਿਲਕੁਲ ਲੋਕਾਂ ਦਾ ਦਿਮਾਗ ਘੁਮਾਉਣ ਵਾਲੀ ਗੱਲ। ਉਹਨਾਂ ਨੇ ਕਿਹਾ ਕਿ ਅਸੀਂ ਦੁਸ਼ਮਣਾਂ ਨੂੰ ਦੱਸਿਆ ਵੀ ਅਸੀਂ ਕੀ ਕਰ ਸਕਦੇ ਹਾਂ, ਅਸੀਂ ਇਸ ਦੇ ਨਾਲੋਂ ਨੈਕਸਟ ਲੈਵਲ ਦੇ ਉੱਤੇ ਵੀ ਜਾਣ ਦੇ ਯੋਗ ਹੈਗੇ ਹਾਂ। ਇਸ ਤੋਂ ਨੈਕਸਟ ਲੈਵਲ ਵੀ ਸਾਡਾ ਜਿਹੜਾ ਹੈ ਪਲਾਨ ਹੈ, ਰੈਡੀ ਹੈ, ਟੈਕਨੋਲੋਜੀ ਵੀ ਹੈ।